Hari Narayan ਸਾਹਿਬ, ਤੁਸੀਂ ਬਹੁਤ ਵੱਡੇ ਜਿਹੜੇ ਵਾਅਦੇ ਕੀਤੇ ਆ ਕਿ ਸਰਪੰਚੀ ਬਣਨ ਤੋਂ ਬਾਅਦ ਇਹਨਾਂ ਵਾਅਦਿਆਂ ਦੇ ਉੱਤੇ ਪੂਰਾ ਖਰਾ ਉਤਰੋਗੇ?
ਬਿਲਕੁਲ ਜੀ ਬਿਲਕੁਲ, ਮੈਂ ਬਿਲਕੁਲ ਇਸ 'ਤੇ ਪੂਰਾ ਉਤਰਾਂਗਾ ਖਰਾ, ਕਿਉਂਕਿ ਸਾਡੇ ਪਿੰਡ ਦੀ ਜੋ 30 ਖੇਤ ਜ਼ਮੀਨ ਛੁੱਟੀ ਆ, ਉਹ ਤੋਂ ਹੀ 15 ਲੱਖ ਰੁਪਏ ਠੇਕਾ ਆਉਂਦਾ ਆ, ਜਿਹੜਾ 5 ਸਾਲਾਂ ਦੇ ਵਿੱਚ ਸਾਨੂੰ 75 ਲੱਖ ਆਉਣਾ, 15 ਲੱਖ ਸਾਡੇ ਕੋਲ ਪਿਆ। ਇਹਨਾਂ ਪੈਸਿਆਂ ਨਾਲ ਪਿੰਡ ਦੇ ਵਾਅਦੇ ਜ਼ਰੂਰ ਪੂਰੇ ਕੀਤੇ ਜਾਣ।
ਸਰ, ਜਿਵੇਂ ਤੁਸੀਂ ਦੱਸਿਆ ਕਿ ਸਾਡੇ ਨਾਲ ਸਾਬਕਾ ਸਰਪੰਚ ਸਾਹਿਬ ਵੀ ਖੜ੍ਹੇ ਆ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਸੀਗਾ ਜੋ ਪੰਚਾਇਤੀ ਜ਼ਮੀਨ ਤੁਸੀਂ ਕਿਹਾ ਛੁਡਾਈ ਆ, ਔਰ ਪਿੰਡ Bajuha Kallan ਦੇ ਲਈ ਇਹ ਬਹੁਤ ਖੁਸ਼ੀ ਦੀ ਗੱਲ ਹੈ ਕਿ ਪੰਚਾਇਤ ਦੇ ਕੋਲ ਜਿਹੜੀ ਕਾਫੀ ਕਹਿ ਸਕਦੇ ਕਿ ਸਰਕਾਰੀ ਜ਼ਮੀਨ ਕਹਿ ਸਕਦੇ ਪੰਚਾਇਤੀ ਜ਼ਮੀਨ ਆ, ਉਹਦੇ ਨਾਲ ਤੁਸੀਂ ਬਹੁਤ ਵੱਡੇ ਵੱਡੇ ਉਪਰਾਲੇ ਕਰ ਸਕਦੇ ਆ। ਅਤੇ Hari Narayan ਸਾਹਿਬ, ਜਿਵੇਂ ਤੁਹਾਨੂੰ ਪਤਾ ਕਿ ਅੱਜ ਕੱਲ੍ਹ ਚੋਰੀਆਂ ਬਹੁਤ ਹੋ ਰਹੀਆਂ ਆ ਅਤੇ ਕਾਫੀ ਪਿੰਡਾਂ ਵਿੱਚ ਦਿਨ ਦਿਹਾੜੇ ਚੋਰੀਆਂ ਹੋ ਜਾਂਦੀਆਂ, ਕੀ ਅਗਰ ਤੁਸੀਂ ਸਰਪੰਚ ਬਣਦੇ ਆ ਪਿੰਡ ਦੇ ਵਿੱਚ ਸਟਰੀਟ ਲਾਈਟਾਂ ਜਾਂ ਕੈਮਰੇ ਵਗੈਰਾ ਮੋੜਾਂ 'ਤੇ ਲਾਉਣ ਦਾ ਵੀ ਜਿਹੜਾ ਯਤਨ ਕਰੋਗੇ ਜੀ?
ਦੇਖੋ ਜੀ, ਜਦੋਂ ਚੋਰੀਆਂ ਹੁੰਦੀਆਂ, ਮੈਂ ਸਰਪੰਚ ਬਣਨ ਤੋਂ ਪਹਿਲਾਂ ਹੀ ਆਮ ਨਾਗਰਿਕ ਹੋਣ ਦੇ ਨਾਤੇ ਮੈਂ ਚੌਂਕੀ ਦੇ ਵਿੱਚ ਜਾ ਕੇ ਇਹ ਗੱਲ ਕਹੀ ਸੀ ਕਿ ਇਹ ਫੈਸਿਲਿਟੀ ਨਾਂ ਦੀ ਕੋਈ ਚੀਜ਼ ਨਹੀਂ, ਸਟਾਫ ਹੈ ਨਹੀਂ ਗਾ ਚੌਂਕੀਆਂ ਦੇ ਵਿੱਚ। ਇਹ ਥੋੜ੍ਹਾ ਜਿਹਾ ਸਾਨੂੰ ਆਪ ਵੀ ਕੋਸ਼ਿਸ਼ ਕਰਨੀ ਪੈਣੀ ਆ, ਇਕੱਲਾ ਸਰਕਾਰਾਂ 'ਤੇ ਸਾਨੂੰ ਡਿਪੈਂਡ ਨਹੀਂ ਰਹਿਣਾ ਚਾਹੀਦਾ, ਸਾਨੂੰ ਵੀ ਕੋਈ ਪਹਿਰੇ ਆਪਣੀਆਂ ਗਲੀਆਂ 'ਚ ਲਾਉਣੇ ਚਾਹੀਦੇ ਆ। ਜਿਸ ਤਰ੍ਹਾਂ ਕਿ ਜਿਹਦੇ ਘਰ ਚੋਰੀ ਹੋ ਜਾਂਦੀ, ਉਹ ਦਰਖਾਸਤ ਲਿਖਾਉਣ ਹੀ ਨਹੀਂ ਜਾਂਦਾ, ਡਰਦਾ ਕਿ ਡਰੱਗ ਦੇ ਕਰਕੇ ਜਿਹੜੀ ਦੁਨੀਆ ਬੜੀ ਪਰੇਸ਼ਾਨ ਹੋਈ ਆ। ਬਾਕੀ ਜੋ ਪੈਸੇ ਦੀ ਅਰੇਂਜ ਹੋਏਗਾ, ਉਹਦੇ ਨਾਲ ਅਸੀਂ ਕੋਸ਼ਿਸ਼ ਕਰਾਂਗੇ, ਜਦੋਂ ਪੈਸਾ ਸਾਡੇ ਕੋਲ ਹੋਏਗਾ, ਜੇ ਕੈਮਰਾ ਸਿਸਟਮ ਵੀ ਹੋ ਜਾਵੇ ਤਾਂ ਉਹ ਬਹੁਤ ਵਧੀਆ ਆ। ਅਤੇ ਜਿਹੜੀਆਂ ਸਟਰੀਟ ਲਾਈਟਾਂ ਤਾਂ ਸਾਡੀ ਪਿਛਲੀ ਪੰਚਾਇਤ ਨੇ ਸਰਪੰਚ ਜਰਨੈਲ ਦਾਸ ਹੁਣੀ ਕਾਫੀ ਲਵਾਈਆਂ। ਅਗਰ ਹੋਰ ਵੀ ਸਾਨੂੰ ਸਰਕਾਰੀ ਸਕੀਮ ਦੇ ਅਧੀਨ ਸਟਰੀਟ ਲਾਈਟਾਂ ਆਉਂਦੀਆਂ ਆ, ਅਸੀਂ ਜਿਸ ਜਗ੍ਹਾ 'ਤੇ ਸਟਰੀਟ ਲਾਈਟਾਂ ਨਹੀਂ ਹੈਗੀਆਂ ਸੋਲਰ ਸਿਸਟਮ ਵਾਲੀਆਂ, ਜ਼ਰੂਰ ਲਾਉਣ ਦੀ ਕੋਸ਼ਿਸ਼ ਕਰਾਂਗੇ।
ਸਰ, ਤੁਸੀਂ ਦੱਸਿਆ ਕਿ ਜਿਵੇਂ ਨੌਜਵਾਨ ਅੱਜ ਕੱਲ੍ਹ ਨਸ਼ੇ ਦੇ ਵਿੱਚ ਬਹੁਤ ਜ਼ਿਆਦਾ ਵੜੇ ਹੋਏ ਆ, ਪਿੰਡ ਬਜੂਹਾ ਦੇ ਜਿਹੜੇ ਨੌਜਵਾਨਾਂ ਨੂੰ ਜਿਹੜਾ ਯਾਨੀ ਕਿ ਖੇਡਾਂ ਵੱਲ ਜਾਂ ਆਪਣੇ ਜਿੰਮਾਂ ਵੱਲ ਲਾਉਣ ਦੇ ਲਈ ਕੀ ਇਸ ਪਿੰਡ ਵਿੱਚ ਪਹਿਲਾਂ ਜਿੰਮ ਹੈਗੇ ਆ ਜਾਂ ਆਉਣ ਵਾਲੇ ਸਮੇਂ ਵਿੱਚ ਤੁਹਾਡੀ ਕੀ ਪਲੈਨਿੰਗ ਹੈ ਇਸ ਸੰਬੰਧੀ ਨੌਜਵਾਨਾਂ ਲਈ?
ਸਰ ਜੀ ਦੇਖੋ, ਦੋ ਜਿੰਮ ਸਾਡੇ ਪਿੰਡ ਦੇ ਵਿੱਚ ਆ, ਕੁਛ ਮੁੰਡੇ ਆਉਂਦੇ ਆ। ਸਾਡੇ ਪਿੰਡ ਗਰਾਊਂਡ ਹੈ ਨਹੀਂ ਸੀਗੀ, ਬਹੁਤ ਪ੍ਰੋਬਲਮ ਸੀ, ਪਰ ਹੁਣ ਜਦੋਂ ਸਾਡੀ ਜ਼ਮੀਨ ਛੁੱਟ ਗਈ ਆ, ਅਸੀਂ ਉਹਦੇ ਵਿੱਚੋਂ ਵੀ ਗਰਾਊਂਡ ਦੇ ਸਕਦੇ ਹਾਂ। ਜਿਸ ਤਰ੍ਹਾਂ ਸਾਨੂੰ ਇੱਕ NRI ਭਰਾ ਨੇ ਸਾਨੂੰ ਕਿਹਾ ਵੀ ਮੈਂ ਜ਼ਮੀਨ ਲਈ ਆ ਔਰ ਮੈਂ ਇਹ ਗਰਾਊਂਡ ਆਪਣੇ ਵੱਲੋਂ ਪਰਸਨਲ ਦੇਣੀ ਆ ਸਕੂਲ ਨੂੰ। ਸਕੂਲ ਵੀ ਅਪਗ੍ਰੇਡ ਕਰਾਉਣ ਦੀਆਂ ਕੋਸ਼ਿਸ਼ਾਂ ਅਸੀਂ ਕਰਾਂਗੇ ਹਰ ਤਰ੍ਹਾਂ, ਜਾਣੀ ਕਿ ਅਸੀਂ ਇਹ ਮਤਲਬ ਕਹਿੰਦੇ ਹਾਂ ਵੀ ਅਸੀਂ ਹਰ ਤਰ੍ਹਾਂ ਦੇ ਨਾਲ ਪਿੰਡ ਦੇ ਨਾਲ 24 ਘੰਟੇ ਲੇਬਰ ਰਹਿ ਕੇ ਕੰਮ ਕਰਾਂਗੇ।
ਸਰ, ਇਹ ਬਹੁਤ ਵੱਡੀ ਜਾਣਕਾਰੀ ਦੱਸੀ ਹੈ ਕਿ Bajuha Kallan ਪਿੰਡ ਦੇ ਇੱਕ NRI ਨੌਜਵਾਨ ਜਿਹਨੇ ਬਹੁਤ ਵੱਡਾ ਯਾਨੀ ਕਿ ਦਿਲ ਕੱਢ ਕੇ ਇਹ ਯਾਨੀ ਕਿ ਤੁਹਾਡੀ ਪੰਚਾਇਤ ਨੂੰ ਕਹਿ ਕੇ ਅਗਰ ਤੁਸੀਂ ਸਰਪੰਚ ਬਣਦੇ ਆ ਤਾਂ ਆਉਣ ਵਾਲੇ ਸਮੇਂ ਵਿੱਚ ਉਹ ਆਪਣੇ ਵੱਲੋਂ ਨੌਜਵਾਨਾਂ ਲਈ ਗਰਾਊਂਡ ਵੀ ਜਿਹੜਾ ਆ ਉਹ ਜਾਰੀ ਕਰਨਗੇ।
ਹਾਂਜੀ, ਮੈਂ Hari Narayan ਜੀ ਪਿੰਡ Bajuha Kallan ਦੀ ਸਰਪੰਚੀ ਦੀ ਇਲੈਕਸ਼ਨ ਲੜ ਰਿਹਾ ਹਾਂ ਅਤੇ ਜੋ ਇਲੈਕਸ਼ਨ ਅਸੀਂ ਇਹ ਮੁੱਦਿਆਂ ਦੇ ਆਧਾਰ 'ਤੇ ਲੜ ਰਹੇ ਹਾਂ ਅਤੇ ਜਿਹੜੀ ਸਾਡੀ ਟੀਮ ਆ, ਉਹਨਾਂ ਨੇ ਜੋ ਪਹਿਲਾਂ 5 ਸਾਲ ਕੰਮ ਕੀਤਾ ਆ, ਜਿੱਦਾਂ ਪਿੰਡ ਦੀ 30 ਖੇਤ ਜ਼ਮੀਨ ਛਡਾਈ ਆ, ਪੂਰੇ ਪਿੰਡ ਦੇ ਵਿੱਚ ਇੰਟਰਲੋਕ ਔਰ ਅੰਡਰਗਰਾਊਂਡ ਪਾਈਪਲਾਈਨ, ਹੋਰ ਜੋ ਗੁੱਜਰਾਂ ਦੇ ਡੇਰੇ ਔਰ ਲੁਹਾਰ ਨੰਗਲ ਦੇ ਖੂਹਾਂ ਦੀ ਪੂਰੀ ਰਾਹਾਂ ਦਾ ਜੋ ਵਿਕਾਸ ਕੀਤਾ ਆ, ਉਹ ਕਿਸੇ ਤੋਂ ਲੁਕਿਆ ਛੁਪਿਆ ਨਹੀਂ ਗਾ ਔਰ ਹਰ ਤਰ੍ਹਾਂ ਪਿੰਡ ਦੇ ਵਿੱਚ ਵਿਕਾਸ ਦੀਆਂ ਇਹਨੀ ਨੇਰੀਆਂ ਲਿਆਂਦੀਆਂ ਸਾਡੇ ਸਾਬਕਾ ਸਰਪੰਚ ਸਾਹਿਬ ਜਰਨੈਲ ਦਾਸ ਜੀ ਨੇ, ਨਛੱਤਰ ਕੌਰ ਜੀ ਨੇ। ਔਰ ਇਹਨਾਂ ਨੇ 30 ਮੈਂਬਰੀ ਕਮੇਟੀ ਨੇ ਮੈਨੂੰ ਜੋ ਮੌਕਾ ਦਿੱਤਾ ਇਲੈਕਸ਼ਨ ਲੜਨ ਦਾ Hari Narayan ਜੀ ਨੂੰ, ਮੈਂ ਇਹਨਾਂ ਦੀਆਂ ਆਸਾਂ 'ਤੇ ਬਿਲਕੁਲ ਪੂਰਾ ਉਤਰਾਂਗਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵੀ ਕੰਮ ਆ, ਅਸੀਂ ਵੱਡੇ ਪੱਧਰ 'ਤੇ ਕਰਾਂਗੇ। ਜਿਸ ਤਰ੍ਹਾਂ ਸਾਡੇ ਇੱਕ NRI ਵੀਰ ਨੇ ਮਤਲਬ ਇੱਕ ਆਪਣੀ ਪਰਸਨਲ ਜ਼ਮੀਨ ਦੇ ਵਿੱਚੋਂ ਗਰਾਊਂਡ ਸਕੂਲ ਨੂੰ ਦੇਣੀ ਆ, ਸਕੂਲ ਨੂੰ ਅਪਗ੍ਰੇਡ ਕੀਤਾ ਜਾਊਗਾ। ਹੋਰ ਜਿਹੜੇ ਵੀ ਮੁੱਦੇ ਆ ਪਿੰਡ ਦੇ ਵਿੱਚ, ਉਹਨਾਂ ਨੂੰ ਅਸੀਂ ਵੱਡੀ ਪੱਧਰ 'ਤੇ ਹੱਲ ਕਰਾਂਗੇ। ਜਿਹੜੇ ਡੇਰਿਆਂ ਦੇ ਰਾਹ ਰਹਿੰਦੇ ਆ, ਉਹਨਾਂ ਨੂੰ ਵੀ ਅਸੀਂ ਬਣਾਵਾਂਗੇ। ਹੋਰ ਵੀ ਜਿਹੜੇ ਕੰਮ ਆ, ਉਹ ਅਸੀਂ ਕਰਾਂਗੇ। ਔਰ ਮੈਂ ਦਾਅਵਾ ਕਰਦਾ, ਅਗਰ ਮੈਂ ਸਰਪੰਚ ਬਣਦਾ ਆ, ਮੈਂ 24 ਘੰਟੇ ਆਪਣੇ ਪਿੰਡ ਲਈ ਹਾਜ਼ਰ ਰਵਾਂਗਾ। ਜਿਸ ਤਰ੍ਹਾਂ ਮੇਰੀ ਮਿਸਜ ਅਨੀਤਾ ਰਾਣੀ ਜੀ ਪੰਚ 20 ਸਾਲ ਪੰਚੀ ਕੀਤੀ ਆ ਔਰ ਉਹ ਵੀ ਸਾਰੇ ਲੋਕਾਂ ਨਾਲ ਸਮੇਂ-ਸਮੇਂ 'ਤੇ ਟਾਈਮ ਦਿੰਦੇ ਰਹੇ। ਆ ਜਾਓ ਮਾੜਾ ਅੱਗੇ, ਮਾੜਾ ਬੋਲਦੀ ਬੋਲਦੀ ਤਾਂ ਗੱਲ।
ਹਾਂਜੀ ਭਾਜੀ, ਮੈਂ 20 ਸਾਲ ਤੋਂ ਆਪਣੇ ਮੈਂਬਰ ਪੰਚਾਇਤ ਰਹਿ ਚੁੱਕੀ ਹਾਂ ਅਤੇ ਜੋ ਸਾਡੇ ਸਰਪੰਚ ਸਾਹਿਬ ਸੀ ਜਰਨੈਲ ਦਾਸ, ਉਹਨਾਂ ਦੇ ਨਾਲ ਰਲ ਕੇ ਪਿੰਡ ਦਾ ਵਿਕਾਸ ਕੀਤਾ ਆ ਅਤੇ ਬਾਕੀ ਹੁਣ ਆਹ ਮੇਰੇ ਹਸਬੈਂਡ ਆ, ਇਹ ਵੀ ਪਿੰਡ ਦਾ ਵਿਕਾਸ ਕਰਨਗੇ ਤੁਹਾਡੇ ਸਹਿਯੋਗ ਦੇ ਨਾਲ। Thank you.
ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਕਾ ਖਾਲਸਾ, ਸ੍ਰੀ ਵਾਹਿਗੁਰੂ ਕੀ ਫਤਿਹ। ਮੈਂ ਸਰਪੰਚ ਇੱਕ ਸਾਲ ਰਿਹਾ ਜੀ। ਮੇਜਰ ਸਿੰਘ ਜੌਹਲ ਸਰਪੰਚੀ ਕੀਤੀ ਉਹਨੇ 4 ਸਾਲ। ਉਹ ਵਿਦੇਸ਼ਾਂ 'ਚ ਗਏ ਸੀ, ਉਹ ਮੈਨੂੰ ਸਰਪੰਚੀ ਦੇ ਕੇ ਗਏ ਪਿਛਲੀ ਰਿਟਰਨ 'ਤੇ। ਇੱਕ ਸਾਲ ਮੈਂ ਸਰਪੰਚੀ ਕੀਤੀ ਹੈ। ਉਸ ਸਰਪੰਚੀ ਦੇ ਵਿੱਚ 30 ਖੇਤ ਮੈਂ ਜ਼ਮੀਨ ਦੇ ਛੁਡਾਏ ਆ। 30 ਖੇਤ ਲਗਭਗ ਜ਼ਮੀਨ ਦੇ ਛੁਡਾਏ ਆ ਪੰਚਾਇਤ ਦੇ ਸਹਿਯੋਗ ਦੇ ਨਾਲ। ਪਿੰਡ ਦੇ ਵਿੱਚ ਮਤਲਬ ਸਾਰਾ ਵਿਕਾਸ ਕੀਤਾ, ਪੈਪ ਪਾਏ ਆ, ਗਲੀਆਂ ਸਾਰੀਆਂ ਬਣਾਈਆਂ, ਇੰਟਰਲੋਕ ਲਾਇਆ। ਮਤਲਬ ਜਿਹੜੀ ਕੋਈ ਮਾੜੀ ਮੋਟੀ ਘਾਟ ਹੈਗੀ ਆ, ਉਹ ਇਸ ਟਾਈਮ Hari Narayan ਜੀ ਨੂੰ ਚੁਣਿਆ ਆ। Hari Narayan ਜੀ ਉਹ ਪੂਰੀ ਘਾਟ ਕਰਨਗੇ। ਵਾਹਿਗੁਰੂ ਕੀ ਖਾਲਸਾ, ਵਾਹਿਗੁਰੂ ਕੀ ਫਤਿਹ।
ਬਾਪੂ ਜੀ ਆ ਜਾਓ ਇੱਧਰ ਮਾੜਾ। ਹਾਂਜੀ, ਜੋ ਮਤਲਬ ਮੈਨੂੰ ਪਿੰਡ ਨੇ ਮੌਕਾ ਦਿੱਤਾ ਆ, ਜਿਸ ਤਰ੍ਹਾਂ ਮੇਰੇ ਭਾਈ ਸਾਹਿਬ ਸਰਦਾਰ ਬਲਜੀਤ ਸਿੰਘ ਜੀ ਜੌਹਲ, ਜੋਗਿੰਦਰਪਾਲ ਜੀ ਸੇਠੀ, ਜਰਨੈਲ ਦਾਸ ਜੀ, ਸੋਮਨਾਥ ਜੀ, ਆਪਣੇ ਵਾਰਸ ਜੀ, ਬਿੰਦਰ ਭਾਜੀ ਹੁਣੀ ਸਾਰੇ ਸਾਡੇ ਨਾਲ ਟੀਮ ਬੜੀ ਵਧੀਆ ਪੱਧਰ 'ਤੇ ਕੰਮ ਕਰ ਰਹੀ ਆ। ਜੋ ਵੀ ਸਰਕਾਰੀ ਸਕੀਮਾਂ, ਜੋ ਵੀ ਮਤਲਬ ਲੋਕਾਂ ਦੀ ਭਲਾਈ ਲਈ ਮੈਂ ਕੰਮ ਕਰ ਸਕਦਾ ਹੋਵਾਂਗਾ, ਮੈਂ ਦਿਨ ਰਾਤ ਕਰਾਂਗਾ। 24 ਘੰਟੇ ਸਾਰੇ ਆਪਣੇ ਨਗਰ ਲਈ ਮੈਂ ਹਰ ਵੇਲੇ ਹਾਜ਼ਰ ਰਵਾਂਗਾ। ਮੇਰੇ ਕੋਲ ਬਹਾਨਾ ਕੋਈ ਨਹੀਂ ਹੋਊਗਾ। ਸ਼ਗਨ ਸਕੀਮ ਆ ਜਾਂ ਪੈਨਸ਼ਨਾਂ, ਵਿਧਵਾ ਪੈਨਸ਼ਨਾਂ ਆ ਜਾਂ ਬੁਢਾਪਾ ਪੈਨਸ਼ਨਾਂ ਆ, ਮੈਂ ਹਰ ਤਰ੍ਹਾਂ ਦੀਆਂ ਜੋ ਵੀ ਸਰਕਾਰੀ ਸਕੀਮਾਂ ਆ, ਮੈਂ ਸਰਪੰਚ ਬਣਦਾ, ਮੈਂ ਮਤਲਬ ਵੱਧ ਤੋਂ ਵੱਧ ਜਿਹੜੀਆਂ ਸਕੀਮਾਂ ਪਿੰਡ ਦੇ ਵਿੱਚ ਲਿਆ ਕੇ, ਟਾਈਮ ਕੱਢ ਕੇ। ਜਿਸ ਤਰ੍ਹਾਂ ਜਰਨੈਲ ਦਾਸ ਜੀ ਦਾ ਬਹੁਤ ਤਜਰਬਾ ਆ ਔਰ ਇਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਬਿਲਕੁਲ ਪਰੇਸ਼ਾਨ ਨਹੀਂ ਹੋਣਾ। ਸਾਡੇ ਪਿੰਡ ਦੀ ਪੰਚਾਇਤ ਦੇ ਕੋਲ ਜੋ ਠੇਕਾ 15 ਲੱਖ ਰੁਪਈਆ ਪਿਆ ਆ, ਠੀਕ ਆ ਜੀ, ਅਸੀਂ ਪੂਰੇ ਵੱਡੇ ਪੱਧਰ 'ਤੇ ਵੱਡੀਆਂ ਪਲੈਨਿੰਗਾਂ ਕਰਕੇ, ਸਾਡੇ ਸਾਥੀਆਂ ਦੇ ਬਹੁਤ ਡਰੀਮ ਆ, ਮੇਰੇ NRI ਭਰਾਵਾਂ ਦੇ ਬਹੁਤ ਡਰੀਮ ਆ ਕਿ ਸਾਡਾ ਪਿੰਡ ਜਿਹੜਾ ਆ ਕਿਸੇ ਪੱਖੋਂ ਘੱਟ ਨਾ ਰਹਿ ਜਾਏ। ਜਿਸ ਤਰ੍ਹਾਂ ਮੈਂ ਇਸ ਜਗ੍ਹਾ ਇਸ ਪਾਰਕ ਦੇ ਵਿੱਚ ਖੜ੍ਹਾ ਆ, ਇਹ ਪਾਰਕ ਜਿਹੜਾ NRI ਭਰਾਵਾਂ ਦੇ ਸਹਿਯੋਗ ਨਾਲ ਬਣਿਆ। ਇਹਦੇ ਨਾਲ ਦੇ ਅਸੀਂ ਜਿੱਥੇ ਜਿੱਥੇ ਵੀ ਸਾਨੂੰ ਸਰਕਾਰੀ ਜਗ੍ਹਾ ਮਿਲੇਗੀ, ਅਸੀਂ ਉੱਥੇ ਪਾਰਕ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਹੋਰ ਅਸੀਂ ਵੱਡੇ ਪੱਧਰ 'ਤੇ ਜੋ ਸਰਕਾਰੀ ਸਕੀਮਾਂ, ਜੋ ਪੈਸਾ ਆ, ਅਸੀਂ ਲਿਆਵਾਂਗੇ। ਅਤੇ ਬਾਕੀ ਮੈਂ ਇਹ ਵਾਅਦਾ ਕਰਦਾ ਹਾਂ ਕਿ ਪਿੰਡ ਵਾਲੇ ਮੇਰਾ ਬਹੁਤ ਸਹਿਯੋਗ ਕਰ ਰਹੇ, NRI ਭਰਾ ਬਹੁਤ ਸਹਿਯੋਗ ਕਰ ਰਹੇ।
ਸੋ ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਬਹੁਤ ਸਤਿਕਾਰਯੋਗ ਸਾਥੀ ਖੜ੍ਹੇ ਹਨ। ਅਤੇ ਭਾਜੀ, ਕੀ ਕਹਿਣਾ ਚਾਹੋਗੇ ਭਾਜੀ ਉਹਨਾਂ ਦੇ ਬਾਰੇ? ਔਰ ਵੈਸੇ ਵੀ ਤੁਸੀਂ ਸਾਰਾ ਇਲਾਕਾ ਜਾਣਦੇ ਹੀ ਹੋ, ਬਹੁਤ ਸੂਝਵਾਨ ਔਰ ਨਿਧੜਕ ਆਗੂ ਹੈ, ਇਮਾਨਦਾਰ। ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ? ਸਰਪੰਚੀ ਦੇ ਉਮੀਦਵਾਰ ਖੜ੍ਹੇ ਆ ਜੀ।
ਇਹ ਬਹੁਤ ਵਧੀਆ ਉਮੀਦਵਾਰ ਹੈ ਜੀ, ਪਿੰਡ ਦੇ ਸਿਲੈਕਟਡ ਉਮੀਦਵਾਰ ਆ। ਸਾਰਿਆਂ ਦੀ ਸਲਾਹ ਦੇ ਨਾਲ ਇਹਨਾਂ ਨੂੰ ਖੜ੍ਹੇ ਕੀਤਾ ਗਿਆ ਔਰ ਅਸੀਂ ਪੂਰੀ ਉਮੀਦ ਹੈ ਸਾਨੂੰ ਕਿ ਅਸੀਂ 100% ਜਿੱਤਾਂਗੇ ਔਰ ਜਿਹੜੇ ਅਸੀਂ ਵਾਅਦੇ ਨਗਰ ਨਿਵਾਸੀਆਂ ਨਾਲ ਕੀਤੇ ਆ, ਉਹ ਪੂਰੇ ਕਰਾਂਗੇ।
ਸਰ, ਪਤਾ ਲੱਗਾ ਕਿ ਜਿਹੜੇ ਭਾਜੀ ਸਰਪੰਚ ਸਾਹਿਬ, ਸੌਰੀ, ਆਪਣੇ ਆਉਣ ਵਾਲੇ ਸਰਪੰਚ ਸਾਹਿਬ ਕਹਿ ਲਓ, Hari Narayan ਸਾਹਿਬ ਦੇ ਜਿਹੜੇ ਆਪੋਜੀਟ ਖੜ੍ਹੇ ਹੋਏ ਆ, ਉਹ ਉਹਨਾਂ ਦੇ ਵਿੱਚੋਂ ਆ ਜਿਨ੍ਹਾਂ ਨੇ ਜ਼ਮੀਨ ਜਾਣੀ ਕਿ ਜਿਹੜੀ ਦੱਬੀ ਸੀਗੀ। ਉਹਨਾਂ ਬਾਰੇ ਸਰ ਕੀ ਕਹੋਗੇ, ਕਿ ਉਹ ਲੱਗਦਾ ਕਿ ਲੋਕ ਉਹਨਾਂ ਨੂੰ ਮੌਕਾ ਦੇਣਗੇ?
ਨਹੀਂ, ਦੇਖੋ, ਇਹ ਤਾਂ ਲੱਗਦਾ ਨਹੀਂਗਾ, ਕਿਉਂਕਿ ਇੱਕ ਪਾਸੇ ਪਿਛਲੀ ਵਾਰੀ ਵੀ ਉਹ ਖੜ੍ਹੇ ਹੋਏ ਸੀ, ਲੇਕਿਨ ਜਿਹੜੀ ਸਿਆਣੇ ਕਹਿੰਦੇ ਹੁੰਦੇ ਆ ਵੀ ਬਦੀ ਤਾਂ ਨੇਕੀ ਦੀ ਜਿੱਤ ਹੁੰਦੀ ਆ, ਅਤੇ ਜਿਹੜੀ ਬਦੀ ਆ ਉਹ ਬਦੀ ਰਹਿੰਦੀ ਆ। ਇੱਕ ਪਾਸੇ ਜਿਹੜੀ ਇਹ ਜ਼ਮੀਨ ਨੂੰ ਛੁਡਾਉਣ ਵਾਲੇ ਲੋਕ ਆ ਅਤੇ ਇੱਕ ਪਾਸੇ ਜ਼ਮੀਨ 'ਤੇ ਕਬਜ਼ਾ ਕਰਨ ਵਾਲੇ ਲੋਕ ਆ, ਅਤੇ ਮੈਂ ਤਾਂ ਉਹਨਾਂ ਨੂੰ ਵੀ ਉਨਾ ਹੀ ਜ਼ਿੰਮੇਵਾਰ ਸਮਝਦਾ ਜਿਹੜੇ ਉਹਨਾਂ ਦੇ ਪੱਖੋਂ ਜਾਂ ਉਹਨਾਂ ਦੇ ਵਿਰੁੱਧ ਦੇ ਵਿੱਚ ਉਮੀਦਵਾਰ ਜਿਹੜੇ ਖੜ੍ਹੇ ਹੋਏ ਆ।
ਸਰ, ਤੁਹਾਡੇ ਕਹਿਣ ਤੋਂ ਭਾਵੇਂ ਅਗਰ ਰੱਬ ਯਾਨੀ ਕਿ ਜੇ ਉਹ ਬੰਦੇ ਜਿੱਤਦੇ ਆ ਤਾਂ ਫਿਰ ਦੁਬਾਰਾ ਫਿਰ ਕਬਜ਼ਾ ਹੋ ਸਕਦਾ ਜ਼ਮੀਨ ਦੇ ਉੱਤੇ?
ਦੇਖੋ, ਇਹ ਗੱਲ ਤਾਂ ਅਸੀਂ ਨਹੀਂ ਕਹਿੰਦੇ ਕਿ ਉਹ ਦੁਬਾਰਾ ਜ਼ਮੀਨ 'ਤੇ ਕਬਜ਼ਾ ਕਰ ਲੈਣਗੇ, ਕਿਉਂਕਿ ਜਿੰਨੀ ਸਾਡੀ ਕਮੇਟੀ ਆ ਉਹ ਸਾਡੀ ਬਿਲਕੁਲ ਹਾਲੇ ਵੀ ਕਾਇਮ ਆ। ਅਸੀਂ ਜਿਹੜਾ ਵੀ ਕੰਮ ਆ ਉਹ ਸਲਾਹ ਨਾਲ, ਕਮੇਟੀ ਦੀ ਸਲਾਹ ਨਾਲ ਕਰਦੇ ਹਾਂ। ਠੀਕ ਹੈ, ਜੇ ਸਾਡੇ ਪੱਖ ਦਾ ਸਰਪੰਚ ਜਿੱਤਦਾ ਆ ਤਾਂ ਉਹਦਾ ਸਾਨੂੰ ਬਹੁਤ ਜ਼ਿਆਦਾ ਬੈਨੀਫਿਟ ਹੋਊਗਾ, ਕਿਉਂਕਿ ਉਹ ਪਿੰਡ ਦੀ ਜ਼ਮੀਨ ਦੀ ਜਿਹੜੀ ਦੇਖਭਾਲ ਲਈ ਆ, ਇੱਕ ਵਾਰੀ ਤਾਂ ਅਸੀਂ ਉਹਨਾਂ ਨੂੰ ਛੁਡਾ ਕੇ ਦੇ ਦਿੱਤੀ ਆ ਔਰ ਵਧੀਆ ਤਰੀਕੇ ਨਾਲ ਜਿਹੜਾ ਇਹ ਦੇਖਭਾਲ ਕਰਨਗੇ ਅਤੇ ਉੱਤੇ ਪਹਿਰਾ ਦੇਣਗੇ।
ਧੰਨਵਾਦ ਸਾਥੀਓ। ਅੱਜ ਆਪਾਂ Bajuha Kallan ਤੋਂ ਜਿਹੜੇ ਜੁੜੇ ਆ, ਤੁਸੀਂ ਦੇਖ ਸਕਦੇ ਹੋ ਸਰਪੰਚੀ ਦੇ ਉਮੀਦਵਾਰ Hari Narayan ਔਰ ਉਹਨਾਂ ਦੇ ਸਹਿਯੋਗੀ ਸਾਥੀ ਆ। ਬਜੂਹਾ ਦੇ ਵਿੱਚ ਜਿਹੜਾ ਇੱਕ ਤਰਫਾ ਹੀ ਮੁਕਾਬਲਾ ਹੁੰਦਾ ਨਜ਼ਰ ਆ ਰਿਹਾ, ਕਿਉਂਕਿ ਵੱਡੀ ਗਿਣਤੀ ਵਿੱਚ ਜਿਹੜੇ Bajuha Kallan ਦੇ ਵਿੱਚ ਲੋਕ ਆ, ਵੋਟਰ ਆ, ਉਹ Hari Narayan ਜੀ ਦੇ ਨਾਲ ਆ, ਕਿਉਂਕਿ ਬਹੁਤ ਹੀ ਮਿਹਨਤੀ, ਸੂਝਵਾਨ ਤੇ ਨਿਧੜਕ ਆਗੂ ਆ। ਹਮੇਸ਼ਾ ਹੀ ਇਸ ਪਰਿਵਾਰ ਨੇ ਪਿੰਡ ਦੇ ਨਾਲ ਦਿਨ ਰਾਤ ਇੱਕ ਕਰਕੇ ਯਾਨੀ ਕਿ ਖੜ੍ਹਦੇ ਆਏ ਆ। ਹੁਣ ਦੇਖਣਾ ਇਹ ਹੈ ਕਿ ਇਲੈਕਸ਼ਨ ਚੋਣਾਂ ਵਾਲੇ ਦਿਨ ਜਿਹੜਾ ਲੋਕ ਕਿੰਨੀਆਂ ਵੋਟਾਂ ਨਾਲ ਇਹਨਾਂ ਨੂੰ ਜਿਤਾਉਂਦੇ ਆ। ਧੰਨਵਾਦ ਜੀ।